ਸ਼੍ਰੀ Ram Mandir ਜੀ ਦਾ ਉਦਘਾਟਨ ਜੋ 22 ਜਨਵਰੀ ਨੂੰ ਅਯੁਧਿਆ ਵਿਖੇ ਹੋਣ ਜਾ ਰਿਹਾ ਹੈ, ਉਸ ਦੇ ਸਬੰਧ ਵਿੱਚ ਬੰਗਾ ਸ਼ਹਿਰ ਵਿੱਚ ਸੋਭਾ ਯਾਤਰਾ ਕੱਢੀ ਗਈ। ਦੇਖੋ ਬੰਗਾ ਸ਼ਹਿਰ ਤੋਂ ਮਨਜਿੰਦਰ ਸਿੰਘ ਦੀ ਰਿਪੋਰਟ।
ਫਿਲਮੀ ਨਸ਼ੇ ਚ ਭੰਗੜੇ ਪਾਵੇ, ਅੱਜ ਮੇਰੇ ਰਾਮ ਆਣਗੇ। ਫਿਲਮੀ ਨਸ਼ੇ ਚ ਭੰਗੜੇ ਪਾਵੇ, ਅੱਜ ਮੇਰੇ ਰਾਮ ਆਣਗੇ। ਰਾਮ ਜੀ ਆ ਗਏ, ਹੁਣ ਭੋਗ ਨਹੀਂ ਲਵਾਣਾ ਹੈਗਾ।
ਚਲੋ।
ਦੌੜੀ, ਦੌੜੀ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਓ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਹਾਂਜੀ, ਕੱਲ ਜੋ ਰਾਮ ਜਨਮ ਭੂਮੀ ਦੇ ਉੱਤੇ ਭਵਿਆ ਮੰਦਿਰ ਦਾ ਉਦਘਾਟਨ, ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਆ, ਉਹਦੀ ਮੈਂ ਪੂਰੇ ਦੇਸ਼ ਨਿਵਾਸੀਆਂ ਨੂੰ, ਜਿੱਥੇ ਵੀ ਰਾਮ ਨਾਮ ਲੇਵਾ ਸੰਗਤ ਵਸਦੀ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜਿਹੜਾ ਇਹ ਦਿਨ ਅੱਜ ਸਾਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਦੀ ਸਰਕਾਰ ਨੇ ਜਿਹੜਾ ਲੈ ਕੇ ਦਿੱਤਾ, 500 ਸਾਲਾਂ ਤੋਂ ਸਾਡੇ ਹਿੰਦੂ ਜਿਹੜਾ ਸਨਾਤਨ ਧਰਮ ਹੈ, ਉਹਦੇ ਮੱਥੇ ਤੇ ਇਹ ਕਲੰਕ ਸੀਗਾ, ਜਿਹਨੂੰ ਇਹਨਾਂ ਨੇ ਦੂਰ ਕੀਤਾ। ਔਰ ਮੈਂ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਕਦੇ ਰਾਮ ਮੰਦਿਰ ਦੇ ਕਾਰ ਸੇਵਕਾਂ ਦੇ ਉੱਤੇ ਗੋਲੀਆਂ ਚਲਾਈਆਂ ਸੀ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਕਦੇ ਬਾਬਰ ਨੇ ਸਾਡੇ ਤੇ ਗੋਲੀਆਂ ਚਲਾਈਆਂ ਸੀ, ਕਦੀ ਤੁਸੀਂ ਗੋਲੀਆਂ ਚਲਾਈਆਂ ਸੀ, ਪਰ ਜਿਹੜਾ ਸਨਾਤਨ ਧਰਮ ਆ, ਉਹ ਹੁਣ ਜਾਗ ਚੁੱਕਾ ਆ। ਇਸ ਕਰਕੇ ਕੋਈ ਵੀ ਇਹਦੇ ਮੂਹਰੇ ਖੜ ਨਹੀਂ ਸਕਦਾ। ਜੇ ਖੜਨਾ ਤਾਂ ਸਾਡੇ ਨਾਲ ਆ ਕੇ ਖੜੋ, ਜੇ ਸਾਡੇ ਵਿਰੋਧ ਚ ਆਉਂਗੇ ਤੇ ਸਾਡੇ ਤੂਫਾਨ ਦੇ ਵਿੱਚ ਰੁੜ੍ਹ ਜਾਓਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ, ਏਕ ਹੀ ਨਾਰਾ, ਏਕ ਹੀ ਨਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।